ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਜਿਹੜਾ ਰਾਤ ਇੱਕ ਹਮਲਾ ਪੰਜਾਬ ਦੇ ਸਾਬਕਾ ਮੰਤਰੀ ਮਨੋਰੰਜਨ ਕਾਲੀਆ ਜੀ ਦੇ ਘਰ ਉੱਤੇ ਹੋਇਆ, ਉਸ ਦੇ ਵਿਰੋਧ ਦੇ ਵਿੱਚ Talwara ਵਿੱਚ ਇੱਕ ਪ੍ਰਦਰਸ਼ਨ ਕੀਤਾ ਗਿਆ। ਜਿਵੇਂ ਅੰਗਰੇਜ਼ਾਂ ਨੇ ਇਸ ਦੇਸ਼ ਤੇ ਰਾਜ ਕੀਤਾ, ਅੰਗਰੇਜ਼ਾਂ ਦੀ ਨੀਤੀ ਹੁੰਦੀ ਸੀ ਪਾੜੋ ਤੇ ਰਾਜ ਕਰੋ, ਉਵੇਂ ਹੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਨੀਤੀ ਬਣ ਚੁੱਕੀ ਹੈ ਕਿ ਮਾਰੋ ਤੇ ਰਾਜ ਕਰੋ। ਇਹ ਹਰ ਬੰਦੇ ਨੂੰ ਗੋਲੀ ਦੇ ਨਾਲ, ਡੰਡੇ ਦੇ ਨਾਲ ਜਾਂ ਇਹੋ ਜਿਹੀਆਂ ਘਟਨਾਵਾਂ ਦੇ ਨਾਲ ਡਰਾਉਣਾ ਚਾਹੁੰਦੇ ਆ। ਅੱਜ ਪੂਰੇ ਪੰਜਾਬ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ, ਪਰ ਇਸ ਗੱਲ ਤੋਂ ਆਮ ਪੰਜਾਬ ਵਾਸੀ ਚਿੰਤਿਤ ਨੇ, ਪਰ ਉਹਨਾਂ ਨੂੰ ਕਿਤੇ ਨਾ ਕਿਤੇ ਇਸ ਗੱਲ ਦਾ ਵੀ ਪਤਾ ਹੈ ਕਿ ਆਮ ਆਦਮੀ ਪਾਰਟੀ ਦਿੱਲੀ ਦੀ ਹਾਰ ਤੋਂ ਬਾਅਦ ਨਿਰਾਸ਼ਾ ਦੇ ਕਾਰਨ ਇਹੋ ਜਿਹੇ ਹੱਥਕੰਡੇ ਅਪਣਾ ਰਹੀ ਹੈ ਜਿਸ ਨਾਲ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣੇ, ਤਾਂ ਕਿ ਪੁਲਿਸ ਦੁਆਰਾ ਇਹ ਲੋਕਾਂ ਦੇ ਉੱਤੇ ਧੱਕੇ ਕਰ ਸਕਣ ਔਰ ਲੋਕਾਂ ਤੇ ਤਸ਼ੱਦਦ ਕਰ ਸਕਣ।
ਸਰ, ਇੱਕ ਪਾਸੇ ਮੁਹਿੰਮ ਚਲਾਈ ਗਈ ਨਸ਼ਿਆਂ ਦੇ ਖਿਲਾਫ ਲੈ ਕੇ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ?
ਦੇਖੋ ਜੀ, ਅਸੀਂ ਕਿਸੇ ਵੀ ਤਰੀਕੇ ਦੇ ਨਸ਼ੇ ਦੇ ਖਿਲਾਫ ਹੈ। ਅਸੀਂ ਇਹ ਗੱਲ ਮੰਨਦੇ ਹਾਂ ਕਿ ਨਸ਼ਾ ਰੁਕਣਾ ਚਾਹੀਦਾ, ਪਰ ਜਿਸ ਹਿਸਾਬ ਨਾਲ ਪੰਜਾਬ ਸਰਕਾਰ ਕੰਮ ਕਰ ਰਹੀ ਹੈ, ਸਿਲੈਕਟਿਵ ਲੋਕਾਂ ਦੇ ਉੱਤੇ ਕਾਰਵਾਈ ਹੋ ਰਹੀ ਹੈ। ਹੁਣੇ ਪ੍ਰਧਾਨ ਜੀ ਨੇ ਦੱਸਿਆ ਹੈ ਕਿ ਛੋਟੇ-ਛੋਟੇ ਲੋਕਾਂ ਤੇ ਕਾਰਵਾਈ ਹੋ ਰਹੀ ਹੈ, ਜਦ ਕਿ ਵੱਡੇ ਮਗਰਮੱਛ ਜਿਹੜੇ ਆ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਅੱਜ ਦਿਨ ਤੱਕ ਨਸ਼ੇ ਦੇ ਵਿੱਚ ਕੋਈ ਵੱਡੇ ਅਧਿਕਾਰੀ, ਕੋਈ ਵੱਡੇ ਮੰਤਰੀ, ਕਿਸੇ ਦਾ ਨਾਂ ਆਇਆ ਹੋਵੇ, ਉੱਤੇ ਕਾਰਵਾਈ ਹੋਵੇ ਤਾਂ ਮੈਨੂੰ ਦੱਸੋ। ਇਹ ਸਿਰਫ ਛੋਟੇ ਲੋਕਾਂ ਨੂੰ ਡਰਾਉਣ ਦਾ, ਧਮਕਾਉਣ ਦਾ ਤੇ ਉਹਨਾਂ ਨੂੰ ਉਜਾੜਨ ਦਾ ਜਿਹੜਾ ਪੰਜਾਬ ਸਰਕਾਰ ਦਾ ਇੱਕ ਤੰਤਰ ਹੈ, ਜਿਸ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਪੁਲਿਸ ਦੀ ਦਹਿਸ਼ਤ ਪਾ ਕੇ, ਉਹਨਾਂ ਨੂੰ ਡਰਾ ਕੇ ਆਪਣਾ ਰਾਜ ਜਿਹੜਾ ਉਹ ਬਰਕਰਾਰ ਰੱਖਣਾ ਚਾਹੁੰਦੀ ਆਮ ਆਦਮੀ ਪਾਰਟੀ ਸਰਕਾਰ। ਪਰ ਲੋਕ ਇਸ ਗੱਲ ਤੋਂ ਜਾਣੂ ਹੋ ਚੁੱਕੇ ਆ, ਇਹਨਾਂ ਦੀਆਂ ਸਾਰੀਆਂ ਚਾਲਾਂ ਜਿਹੜੀਆਂ ਨੇ ਉਹ ਲੋਕ ਆਉਣ ਵਾਲੇ ਸਮੇਂ ਦੇ ਵਿੱਚ ਨੇਸਤਾ ਨਾਬੂਦ ਕਰ ਦੇਣਗੇ।
ਜੇ ਗੱਲ ਕੀਤੀ ਜਾਵੇ ਲਾਅ ਐਂਡ ਆਰਡਰ ਦੀ, ਇਸ ਵੇਲੇ ਤੁਹਾਡੀਆਂ ਧੀਆਂ ਭੈਣਾਂ ਵੀ ਸੇਫ ਹੈ ਨਹੀਂ, ਹਰ ਇੱਕ ਪਾਸੇ ਲੁੱਟਾਂ ਖੋਹਾਂ ਹੋ ਰਹੀਆਂ ਜਾਂ ਕੁਛ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਪੰਜਾਬ ਦੇ ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ। ਤੁਸੀਂ ਇੱਕ ਦੇਖੋ, ਸਿੱਧੂ ਮੂਸੇਵਾਲੇ ਵਰਗਾ ਬ੍ਰਾਂਡ ਜਿਹੜਾ, ਉਹਦੀ ਮੌਤ ਤੋਂ ਇੰਨੇ ਦਿਨ ਬੀਤ ਜਾਣ ਤੋਂ ਬਾਅਦ ਵੀ ਅੱਜ ਦਿਨ ਤੱਕ ਉਹਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਅੱਜ ਮਨੋਰੰਜਨ ਕਾਲੀਆ ਜੀ ਦੇ ਘਰ ਤੇ ਹਮਲਾ ਹੋ ਗਿਆ। ਸਾਡੀ ਤੁਹਾਡੀ ਜਾਨ ਦੀ ਕੀ ਸੁਰੱਖਿਆ ਹੈ? ਕਿਸੇ ਦੀ ਕੋਈ ਸੁਰੱਖਿਆ ਨਹੀਂ। ਪੂਰੀ ਤਰ੍ਹਾਂ ਲਾਅ ਐਂਡ ਆਰਡਰ ਦੇ ਵਿੱਚ ਇਹ ਸਰਕਾਰ ਫੇਲ ਹੋ ਚੁੱਕੀ ਹੈ। ਇਹਨਾਂ ਦੇ ਐਮਐਲਏ ਤੇ ਮੰਤਰੀ ਵੱਡੀਆਂ ਵੱਡੀਆਂ ਸਿਕਿਉਰਿਟੀਆਂ ਲੈ ਕੇ ਘੁੰਮਦੇ ਆ, ਪਰ ਲੋਕਾਂ ਦੀ ਸਿਕਿਉਰਿਟੀ ਦੇ ਨਾਮ ਤੇ ਇਹ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ।
ਪੰਜਾਬ ਦੇ ਹਾਲਾਤ ਨੂੰ ਦੇਖਦੇ ਹੋਏ ਅੱਜ ਪੂਰਾ ਪੰਜਾਬ ਜਿਹੜਾ ਇਸ ਗੱਲ ਤੋਂ ਚਿੰਤਤ ਹੈ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਚੱਲ ਰਿਹਾ ਹੈ ਤੇ ਆਮ ਲੋਕ ਜਿਹੜੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ। ਪੰਜਾਬ ਸਰਕਾਰ ਦੀ ਇਹ ਪਹਿਲੀ ਡਿਊਟੀ ਬਣਦੀ ਹੈ ਕਿ ਉਹ ਸੁਨਿਸ਼ਚਿਤ ਕਰੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨਾ, ਤੇ ਹੋਰ ਜਿਸ ਤਰ੍ਹਾਂ ਦੇ ਉਹ ਵੱਡੀ ਵੱਡੀਆਂ ਐਡਾਂ ਦੇ ਕੇ ਹਰ ਚੀਜ਼ ਦਾ ਰਾਜਨੀਤੀਕਰਨ ਕਰਕੇ ਲੋਕਾਂ ਨੂੰ ਭਰਮਾ ਰਹੇ ਨੇ, ਇਹ ਰਸਤਾ ਛੱਡ ਕੇ ਤੇ ਪਹਿਲਾਂ ਲੋਕਾਂ ਨੂੰ ਅਮਨ ਸ਼ਾਂਤੀ ਦੇ ਜਿਹੜਾ ਸਰਕਾਰ ਦੀ ਪਹਿਲੀ ਡਿਊਟੀ ਹੈ ਉਹਨੂੰ ਬਣਾਏ।
ਹਾਂਜੀ ਸਰ, ਜੇ ਗੱਲ ਕੀਤੀ ਜਾਵੇ ਇੱਕ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਪੰਜਾਬ ਸਰਕਾਰ ਨੇ ਅੱਜਕੱਲ੍ਹ ਨਸ਼ੇ ਦੇ ਵਿਰੁੱਧ ਯੁੱਧ ਇੱਕ ਮੁਹਿੰਮ ਚਲਾਈ ਹੋਈ ਹੈ। ਰੋਜ਼ ਉਸ ਦੇ ਵਾਸਤੇ ਪੁਲਿਸ ਦੀ ਐਕਟੀਵਿਟੀ ਵੀ ਕਾਫੀ ਦਰਸਾਈਆਂ ਜਾਂਦੀਆਂ ਨੇ, ਪਰ ਸਵਾਲ ਇਸ ਗੱਲ ਦਾ ਖੜ੍ਹਾ ਹੁੰਦਾ ਹੈ ਕਿ ਪੰਜਾਬ ਸਰਕਾਰ ਨੇ ਕੋਈ ਵੱਡੀ ਮੱਛਲੀ ਕਿਉਂ ਨਹੀਂ ਫੜੀ ਅੱਜ ਤੱਕ। ਛੋਟੇ ਛੋਟੇ ਲੋਕਾਂ ਦੇ ਉਹਨੂੰ ਫੜਿਆ ਵੀ ਜਾ ਰਿਹਾ, ਕੇਸ ਵੀ ਬਣਦੇ ਹੋਣਗੇ, ਪਰ ਜਦੋਂ ਤੱਕ ਅਸੀਂ ਇਹਦੇ ਮੂਲ ਦੇ ਵਿੱਚ ਨਹੀਂ ਜਾਵਾਂਗੇ, ਜਦ ਤੱਕ ਇਹਨਾਂ ਦੇ ਜਿਹੜੇ ਵੱਡੇ ਆਕਾ ਨੇ ਉੱਪਰ ਬੈਠੇ ਸੇਫ, ਜਦ ਤੱਕ ਉਹਨਾਂ ਦੇ ਉੱਤੇ ਹੱਥ ਨਹੀਂ ਪਾਇਆ ਜਾਏ, ਤਾਂ ਉਦੋਂ ਤੱਕ ਪੰਜਾਬ ਦੇ ਵਿੱਚ ਨਸ਼ੇ ਦੀ ਜਿਹੜੀ ਸਮੱਸਿਆ ਹੈ, ਇਸ ਦਾ ਨੇਸਤਾ ਨਬੂਦ ਹੋਣਾ ਮੁਸ਼ਕਲ ਹੈ। ਤਾਂ ਸਾਡੀ ਪੰਜਾਬ ਸਰਕਾਰ ਅੱਗੇ ਮੰਗ ਹੈ ਕਿ ਇਹ ਜਿਹੜੇ ਵੱਡੇ ਵੱਡੇ ਜਿਹੜੇ ਪੋਲੀਟੀਸ਼ੀਅਨ ਨੇ, ਚਾਹੇ ਕਿਸੇ ਵੀ ਰੁਤਬੇ 'ਤੇ ਹੋਣ, ਉਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਏ, ਤਾਂ ਫਿਰ ਜਾ ਕੇ ਨਸ਼ੇ ਦੇ ਨਾਲ ਠੱਲ ਪੈ ਜਾਏ। ਛੋਟੇ ਛੋਟੇ ਲੋਕਾਂ ਨੂੰ ਫੜਨ ਦਾ ਕੋਈ ਜ਼ਿਆਦਾ ਫਾਇਦਾ ਨਹੀਂ ਹੋਣ ਵਾਲਾ।
ਅੱਜ ਜੋ ਰਾਤ ਕਰੀਬ 1 ਵਜੇ ਜਲੰਧਰ ਦੇ ਵਿੱਚ ਸਾਡੇ ਪੂਰਵ ਮੰਤਰੀ ਮਨੋਰੰਜਨ ਕਾਲੀਆ ਜੀ ਦੇ ਘਰ ਦੇ ਉੱਤੇ ਹਮਲਾ ਹੋਇਆ ਤੇ ਸਾਡੇ ਪ੍ਰਦੇਸ਼ ਦੇ ਪੂਰਵ ਅਧਿਅਕਸ਼ ਵੀ ਆ, ਉਹਨਾਂ ਦੇ ਪਰਿਵਾਰ ਦੇ ਉਹਨਾਂ ਦੇ ਰਾਤ ਸੁੱਤੇ ਹੋਏ ਉਹਨਾਂ ਦੇ ਘਰ ਦੇ ਉੱਤੇ ਜਿਹੜਾ ਹਮਲਾ ਹੋਇਆ, ਉਹਦੇ ਵਿਰੋਧ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਜਿੱਥੇ ਰੋਸ ਪ੍ਰਦਰਸ਼ਨ ਆ, ਉਸੇ ਤਰੀਕੇ ਨਾਲ Talwara ਦੇ ਵਿੱਚ ਵੀ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ।
ਇਸ ਦੇ ਪਿੱਛੇ ਕਿਸ ਚੀਜ਼ ਦਾ ਤੁਹਾਨੂੰ ਹੱਥ ਲੱਗਦਾ?
ਅੱਜ ਪੰਜਾਬ ਦੇ ਉਹ ਹਾਲਾਤ ਹੋ ਗਏ ਪੰਜਾਬ ਦੇ ਕਿ ਕੋਈ ਵੀ ਸੇਫ ਨਹੀਂ ਹੈ ਸੇਫ ਨਹੀਂ ਹੈ ਕੋਈ ਵੀ, ਕਿ ਆਪਾਂ ਅੱਜ ਆਪਣੇ ਘਰਾਂ 'ਚ ਬੈਠੇ ਵੀ ਸੇਫ ਨਹੀਂ ਆ।
ਜੀ,
ਪੰਜਾਬ ਦੇ ਵਿੱਚ ਮਤਲਬ ਗੈਂਗਸਟਰਾਂ ਦਾ ਪੂਰਾ ਬੋਲਬਾਲਾ, ਪੂਰਾ ਬੁਰਾ ਹਾਲ ਹੈ ਪੰਜਾਬ ਦਾ, ਕਾਨੂੰਨ ਵਿਵਸਥਾ ਦਾ ਬੁਰਾ ਹਾਲ ਹੈ। ਅਸੀਂ ਪੰਜਾਬ ਸਰਕਾਰ ਅੱਗੇ ਇਹ ਕਰਦੇ ਹਾਂ ਕਿ ਪੰਜਾਬ ਸਰਕਾਰ ਦਾ ਮੁੱਖ ਮੰਤਰੀ ਅਸਤੀਫਾ ਦੇਵੇ, ਨਹੀਂ ਤਾਂ ਪੰਜਾਬ ਦੀ ਜਨਤਾ ਆਉਣ ਵਾਲੇ 2027 ਦੇ ਚੁਣਾਵਾਂ ਵਿੱਚ ਇਹਨਾਂ ਨੂੰ ਬਾਹਰ ਕਰੇਗੀ, ਜਿੱਦਾਂ ਦਿੱਲੀ 'ਚ ਬਾਹਰ ਕੀਤਾ।